ਦੇ ਵਿੱਚ ਸਾਡਾ ਰੌਲਾ ਪੈ ਗਿਆ। ਹਾਜ਼ਰੀਆਂ ਲੱਗੀ ਜਾਂਦੀਆਂ ਦੇ ਵਿੱਚ ਇਹਨਾਂ ਨੇ ਮੂਹਰੇ ਹਾਜ਼ਰੀਆਂ ਲਾਤੀਆਂ, ਸਾਡੀਆਂ ਹਾਜ਼ਰੀਆਂ ਕੱਟ ਹੋ ਗਈਆਂ। ਇਹ ਕਿਉਂ ਕੱਟ ਹੋ ਗਈਆਂ? ਇਹ ਜਿਹੜੇ ਚਾਰ ਬੰਦੇ ਆ ਨਾ ਵਿੱਚ ਪਾਏ ਵੇ, ਉਹਨਾਂ ਦੀ ਬਾਬਤ ਤੇ ਚਾਰ ਵੀ ਸਾਡੀਆਂ ਇੰਨਿਆਂ ਬੰਦਿਆਂ ਦੀਆਂ ਹਾਜ਼ਰੀਆਂ ਕੱਟੀਆਂ ਗਈਆਂ। ਇਹ ਕਿਉਂ ਕੱਟੀਆਂ ਗਈਆਂ? ਕਿਹੜੀ ਗੱਲੋਂ ਕੱਟੀਆਂ ਗਈਆਂ? ਅੱਗੇ ਸਾਡੇ ਕੰਮ ਚੱਲਦੇ ਸੀ, ਵਧੀਆ ਚੱਲੀ ਜਾਂਦੇ ਸੀ। ਹੁਣ ਇਹਨਾਂ ਨੇ ਕਾਹਤੋਂ ਸਾਨੂੰ ਨਾ ਕੀ ਇਹ ਪਰੇਸ਼ਾਨ ਕਰ ਛੱਡਿਆ?
ਸਾਡਾ ਜੀ ਅੱਗੇ ਬਹੁਤ ਵਧੀਆ ਕੰਮ ਚੱਲਦਾ ਸੀਗਾ ਸਾਰੇ ਪਿੰਡ ਦੇ ਵਿੱਚ। ਇਹਨਾਂ ਬੰਦਿਆਂ ਨੇ, ਆਪਣਾ ਝਾੜੂ ਵਾਲਿਆਂ ਨੇ ਐਡਾ ਕੰਮ ਖਰਾਬ ਕੀਤਾ। ਸਾਡੇ ਸਾਰੇ ਬੰਦਿਆਂ ਦੀਆਂ ਇਹਨਾਂ ਨੇ ਅਰਜ਼ੀਆਂ ਮਤਲਬ ਖੋਰੂ ਮੋਰੂ ਕਰਤੀਆਂ ਇਹਨਾਂ ਨੇ। ਅੱਜ ਦੱਸ ਇਹਨਾਂ ਬੰਦਿਆਂ ਦੇ ਕੌਣ ਪੈਸੇ ਦੇਊਗਾ ਇਹਨਾਂ ਦੇ, ਇੰਨੇ ਜਣਿਆਂ ਦਾ ਜਿਹੜਾ ਕੋਈ ਚਾਰ ਛਿੱਲੜ ਬਣਦੇ ਆ। ਸਾਡੇ ਕਿਸੇ ਬੰਦੇ ਦੀ ਹਾਜ਼ਰੀ ਨਹੀਂ ਇਹਨਾਂ ਨੇ ਚੜ੍ਹਨ ਦਿੱਤੀ ਇਹਨਾਂ ਨੇ।
ਸਤਿ ਸ੍ਰੀ ਅਕਾਲ ਬਾਈ ਜੀ। ਸਾਡਾ ਨਾ ਨਰੇਗਾ ਦਾ ਕੰਮ ਅੱਗੇ ਤੋਂ ਪਹਿਲਾਂ ਵਧੀਆ ਚੱਲਦਾ ਸੀਗਾ ਤੇ ਆਹ ਝਾੜੂ ਵਾਲੇ ਬੰਦੇ ਨੇ ਸਾਡਾ ਸਾਰਾ ਕੰਮ ਠੱਪ ਕਰਤਾ। ਕਿਉਂ ਅਸੀਂ ਜਿਹੜੇ ਗਰੀਬ, ਉਹ ਸਾਰੀਆਂ ਪਾਰਟੀਆਂ ਦਾ ਕੰਮ ਵਧੀਆ ਚੱਲਦਾ ਸੀ, ਝਾੜੂ ਵਾਲਿਆਂ ਨੇ ਚਾਰਾਂ ਪੰਜਾਂ ਬੰਦਿਆਂ ਨੇ ਸਾਡਾ ਨੁਕਸਾਨ ਕੀਤਾ। ਵੇਲਾ ਆਹ ਕਿੰਨੇ ਬੰਦਿਆਂ ਦਾ ਨੁਕਸਾਨ ਹੁੰਦਾ ਹੈ। ਤੇ ਝਾੜੂ ਵਾਲਿਆਂ ਚਾਰਾਂ ਪੰਜਾਂ ਬੰਦਿਆਂ ਨੇ ਸਾਡਾ ਨੁਕਸਾਨ ਕੀਤਾ। ਅੱਗੇ ਕੋਈ ਸਾਡੇ ਤੇ ਰੋਸ ਰਾਤ ਨਹੀਂ ਸੀਗਾ ਤੇ ਸਾਰੇ ਅਕਾਲੀ, ਕਾਂਗਰਸੀ, ਸਾਰੀਆਂ ਪਾਰਟੀਆਂ ਚੱਲਦੀਆਂ, ਪਰ ਝਾੜੂ ਵਾਲੇ ਬੰਦਿਆਂ ਨੇ ਨੁਕਸਾਨ ਕਰਤਾ ਸਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਝਾੜੂ ਸਰਕਾਰ ਦਾ ਬੇੜਾ ਗਰਕ ਹੋ ਜੇ, ਜਿਹੜੇ ਨੇ ਸਾਡੀ ਗਰੀਬ ਜਨਤਾ ਦੀ 2 ਦਿਨਾਂ ਦੀ ਦਿਹਾੜੀ ਮਾਰੀ ਹੈ 150 ਬੰਦੇ ਦੀ। ਤੇ ਹੁਣ ਜਿਹੜੇ ਨਵੇਂ ਇਹਨਾਂ ਨੇ ਮੇਟ ਪਾਏ ਐ, ਇਹ ਕਰਦੇ ਪੱਖਬਾਜ਼ੀਆਂ, ਪਾਰਟੀ ਵਾਸਤੇ ਕੰਮ ਕਰਦੇ ਐ। ਜੇ ਅਕਾਲੀ ਪਾਰਟੀ ਦੇ ਬੰਦੇ ਦੂਜੇ ਪਾਏ ਜਾਂਦੇ ਐ ਤੇ ਉਹਨਾਂ ਦੀ ਹਾਜ਼ਰੀ ਕੱਟਦੇ ਆ ਇਹ। ਆ ਜਿਹੜਾ ਨਵਾਂ ਮੇਟ ਪਾਇਆ, ਕੀ ਨਾਂ ਮੁੰਡੇ ਦਾ?
ਸੁਖਵੀਰ।
ਸੁਖਵੀਰ ਮੁੰਡਾ ਜਿਹੜਾ ਨਵਾਂ ਬਣਾਇਆ ਇਹਨਾਂ ਨੇ, ਝਾੜੂ ਵਾਲੇ ਨੇ, ਉਹ ਆਪਦੇ ਬੰਦੇ ਦੇ ਪਾਉਂਦਾ ਤੇ ਦੂਜੇ ਬੰਦੇ ਪਾਉਂਦੇ ਨਹੀਂ ਹਾਜ਼ਰੀਆਂ। ਹਾਂ, ਕਿਸੇ ਪਾਰਟੀ ਦਾ ਆਪਦਾ ਪੱਖਬਾਜ਼ੀ ਕਰੀ ਜਾਂਦਾ ਬੰਦਾ ਉਹ। ਬਸ।
ਚਲੋ। ਪੰਜਾਬ ਸਰਕਾਰ ਮੁਰਦਾਬਾਦ! ਝਾੜੂ ਦੀ ਸਰਕਾਰ ਮੁਰਦਾਬਾਦ! ਝਾੜੂ ਵਾਲੇ ਮੁਰਦਾਬਾਦ! ਝਾੜੂ ਵਾਲੇ ਮੁਰਦਾਬਾਦ! ਸਾਡਾ ਹੱਕ, ਸਾਡਾ ਹੱਕ। ਵੱਡੇ ਝੱਗੇ ਵਾਲਿਆ, ਤੇਰਾ ਕੱਖ ਨਾ ਰਵੇ।
ਝਾੜੂ ਵਾਲਾ ਬਣਿਆ, ਝਾੜੂ ਮਾਰ ਕੇ ਹੀ ਰੱਖਦਾ।
ਰਿਕਾਰਡ ਕਰ। ਝਾੜੂ ਵਾਲੇ, ਝਾੜੂ ਵਾਲੇ।
ਸੁਖਜਿੰਦਰ ਮੁਰਦਾਬਾਦ! ਸੁਖਜਿੰਦਰ ਮੁਰਦਾਬਾਦ!
ਹਾਂ ਅਕਾਲੀ ਦਲ ਆ ਸਕਦਾ, ਝਾੜੂ ਵਿਰੋਧੀ ਧਿਰ ਥੱਲੇ।